ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਅੱਜ ਸਵੇਰੇ ਪਹਿਲਾਂ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਔਰ ਬਾਅਦਪਰ ਪਾਰਟੀ ਦੀ ਨਵੀਂ ਬਣੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਭੀਸ਼ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ ਔਰ ਦੋਨੋਂ ਹੀ ਮੀਟਿੰਗਾਂ ਬੜਾ ਲੰਬਾ ਸਮਾਂ ਚੱਲੇ ਆਂ ਔਰ ਸਾਰੀ ਜਿਹੜੀ ਮੌਜੂਦਾ ਰਾਜਨੀਤਿਕ ਵਿਵਸਥਾ ਹੈਗੀ ਹੈ ਜੋ ਪ੍ਰਸਥਿਤੀਆਂ ਹੈਗੀਆਂ ਉਹਦੇ ਤੇ ਬੜੀ ਖੁੱਲ ਕੇ ਵਿਚਾਰ ਚਰਚਾ ਹੋਈ ਹੈ ਇੱਕ ਤਾਂ ਕੁਝ ਐਮ ਪ੍ਰੋਗਰਾਮ ਜਿਹੜੇ ਆ ਦੋਨਾਂ ਮੀਟਿੰਗਾਂ ਦੇ ਵਿੱਚ ਉਲਿੱਕੇ ਗਏ ਆ ਉਦੇ ਵਿੱਚ 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਜੀ ਇਸਰੂ ਦੀ ਯਾਦ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਾਲਾਨਾ ਕਾਨਫਰੰਸ ਹੁੰਦੀ ਹੈ। ਉਹ 15 ਅਗਸਤ ਨੂੰ ਇਸਰੂ ਦੇ ਵਿੱਚ ਕਾਨਫਰੰਸ ਹੋਏਗੀ। 19 ਅਗਸਤ ਨੂੰ ਰੱਖਣ ਪੁੰਨਿਆਂ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ। ਉਹ ਵੀ ਕਾਨਫਰੰਸ ਜਿਹੜੀ ਆ ਚਰਤੀਕਲਾ ਦੇ ਤਲ ਬਾਬਾ ਬਕਾਲਾ ਦੇ ਵਿੱਚ ਹੋਏਗੀ। ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੰਗਵਾਲ ਸਾਹਿਬ ਦੀ ਬੱਸੀ ਜਿਹੜੀ ਹੈ ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਪਿੰਡ ਲੰਗਵਾਲ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹਦੇ ਵੀ ਵੱਡੇ ਪੱਧਰ ਤੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਆ ਇਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਆ ਉਹ ਲਗਾਈਆਂ ਇੱਕ ਬੜਾ ਅਹਿਮ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਉਣ ਵਾਲੇ ਦੰਬੇ ਸਮੇਂ ਦਾ ਏਜੰਡਾ ਉਹਨੂੰ ਤਿਆਰ ਕਰਨ ਵਾਸਤੇ ਇੱਕ ਤਿੰਨ ਰੋਜ਼ਾ ਜਿਹੜਾ ਡੈਲੀਕੇਟ ਸੈਸ਼ਨ ਹੈ ਜਨਰਲ ਡੈਲੀਕੇਟ اجلاس ਸ਼੍ਰੋਮਣੀ ਅਕਾਲੀ ਦਲ ਦਾ ਉਹ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਇਆ ਜਾਵੇ ਕਿਉਂਕਿ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਏਜੰਡਾ ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ ਜੋ ਰਿਜਨਲ ਇਸ਼ੂਜ਼ ਨੇ ਇਸੇ ਤਰ੍ਹਾਂ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ ਗਰਾਊਂਡ ਧਰਤੀ ਹੇਠਲੇ ਪਾਣੀ ਦਾ ਵੱਡਾ ਸੰਕਟ ਹੈ ਜਿਹੜੀ ਵਾਤਾਵਰਣ ਦੀ ਜਿਹੜਾ ਬਹੁਤ ਬੜੀ ਹਾਲਤ ਪੰਜਾਬ ਦੀ ਹੋ ਗਈ ਹੈ ਐਜੂਕੇਸ਼ਨ ਦੇ ਸਾਡੀ ਪਾਲਿਸੀ ਸੇਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਹੈ ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਪਾਰਲੇ ਦੇਸ਼ਾਂ ਦੇ ਵਿੱਚ ਬੈਠਾ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਨੇ ਪੰਜਾਬੀ ਭਾਸ਼ਾ ਨੂੰ ਪਰਫਲਟ ਕਰਨ ਵਾਸਤੇ ਕੀ ਕੀਤਾ ਜਾ ਸਕਦਾ ਔਰ ਹੋਰ ਬਹੁਤ ਸਾਰੇ ਇਸ਼ੂ ਦਲਿਤ ਵਰਗ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਇਹ ਸਾਰੇ ਜਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ ਤਿੰਨ ਰੋਜ਼ਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਭਲਾਇਆ ਜਾਏਗਾ ਜਿਦੇ ਵਿੱਚ ਸਾਰੇ ਪਾਰਟੀ ਦੇ ਡੈਲੀਕੇਟੀ ਵੀ ਸ਼ਾਮਲ ਹੋਣਗੇ ਹੋਰ ਐਕਸਪਰਟਸ ਨੂੰ ਵੀ ਮੌਕਾ ਦੇ ਆ ਕੇ ਹੋਰ ਸਖਸ਼ੀਤਾ ਵੀ ਉਹਦੇ ਵਿੱਚ ਸ਼ਮੂਲਿਤ ਕਰਨਗੇ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲਾ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਨੂੰ ਵੱਡੀ ਲੀਡ ਦਿੰਦਾ ਰਿਹਾ ਫੈਕਟਿਨਿਜ਼ਮ ਤੇ ਦੇ ਵਿਧਾਇਕ ਦੇ ਉੱਤੇ ਦੇਸ਼ ਨੂੰ ਸੰਵਧਨ ਨੂੰ ਕਿਸਤਾ ਚਲਾਉਣਾ ਇਹ ਸਾਰੇ ਅਸੀਂ ਜਿਹੜੇ ਆ ਇੱਕ ਵੱਖਰਾ ਮਤਲਬ ਦਾ ਕਿ ਬ੍ਰੇਨਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਉਹਦੇ ਗਾਂ ਦੂਸਰਾ ਕਿ 4 22 ਇਲੈਕਸ਼ਨ ਜਿਹੜੀਆਂ ਉਹ ਆ ਗਈਆਂ ਉਹਦਾ ਅਸੀਂ ਚਾਰਾਂ ਹੀ ਹਲਕਿਆਂ ਦੀ ਅਨਲਿਸਿਸ ਕੀਤੀ ਹੈ ਉਹਦੇ ਵਾਸਤੇ ਵਿਸ਼ੇਸ਼ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਕਿਤੇ ਤਿੰਨ ਕਿਤੇ ਚਾਰ ਚਾਰਾਂ ਜਗ੍ਹਾ ਤੇ ਉਦੀ ਰਿਪੋਰਟ ਅਸੀਂ ਕੱਲ ਨੂੰ ਜਾਰੀ ਕਰਦੇ ਹਾਂਗੇ ਉਹਨਾਂ ਨੂੰ ਬਤੌਰ অবজারভার ਉੱਤੇ ਤਾਲਮੇਲ ਵਾਸਤੇ ਡਿਊਟੀਆਂ ਵਾਸਤੇ ਕੰਪੈਨ ਕਿਸ ਤਰ੍ਹਾਂ ਸ਼ੁਰੂ ਕਰਨਾ ਹੈ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਕੈਂਡੀਡੇਟਸ ਦੀ ਸਕਰੀਨਿੰਗ ਕਰਨ ਵਾਸਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਉਹ ਕੱਲ ਨੂੰ ਡਿਸਟ ਪਕੈਰਤ ਉੱਤੇ ਜਾਰੀ ਹੋ ਜੇਗੀ ਉਹ ਡਿਊਟੀਆਂ ਅਸੀਂ ਉੱਤੇ ਤੈਅ ਕਰ ਦਿੱਤੀਆਂ ਇੱਕ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ 30 ਜੁਲਾਈ ਨੂੰ ਮੀਟਿੰਗ ਹੋਈ ਸੀ 1 ਅਗਸਤ ਨੂੰ ਮੀਟਿੰਗ ਹੋਈ ਸੀ ਉਹਦੇ ਜਿਹੜੇ ਫੈਸਲੇ ਹੋਏ ਸੀ ਮਤੇ ਪਾਸ ਕੀਤੇ ਗਏ ਸੀ ਉਹਦੇ ਵਿੱਚ ਉਹਨਾਂ ਫੈਸਲਿਆਂ ਦੀ ਪ੍ਰਵੋਹਤਾ ਜਿਹੜੀ ਆ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੇ ਜਿਹੜੀ ਆ ਉਹ ਕੀਤੀ ਹੈ ਇਸੇ ਤਰ੍ਹਾਂ ਜਿਹੜੀ ਪ੍ਰਧਾਨ ਸਾਹਿਬ ਨੂੰ ਵਰਕਿੰਗ ਕਮੇਟੀ ਨੇ ਅਧਿਕਾਰਿਤ ਕੀਤਾ ਸੀ ਕਿ ਜਿਹੜੀ ਪਾਰਟੀ ਦੀ ਹੋਰ ਕਮੇਟੀ ਆ ਉਹਨੂੰ ਨਵੇਂ ਸਿਰੇ ਤੋਂ ਜਿਹੜਾ ਜਥੇਬੰਦ ਕੀਤਾ ਜਾਵੇ ਉਹਦਾ ਪੁਨਰਗਠਨ ਕੀਤਾ ਜਾਵੇ ਉਹ ਵੀ ਕੱਲ ਅਨਾਉਂਸ ਹੋ ਗਈ ਹੈ ਉਹਦੀ ਵੀ ਜਿਹੜੀ ਪ੍ਰਬਾਰਗੀ ਵਰਕਿੰਗ ਕਮੇਟੀ ਨੇ ਦਿੱਤੀ ਹੈ ਇੱਕ ਵਿਸ਼ੇਸ਼ ਰੈਗੂਲੇਸ਼ਨ ਜਿਹੜੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਵਿੱਚ ਕੀਤੇ ਗਏ ਆ ਕਿਉਂਕਿ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਜਿਹੜੀ ਮਾਦ ਹੈ 5 ਐਕਸ ਤੇ 29 ਉਹਦੇ ਵਿੱਚ ਇਹ ਪ੍ਰਵੀਜ਼ਨ ਹੈ ਕਿ ਜੇ ਕਿਸੇ ਮੈਂਬਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਮੈਂਬਰ ਜਿਹੜਾ ਉਹ ਐਕਸਪੈਲ ਹੋ ਜਾਂਦਾ ਕਿਸੇ ਕਾਰਨ ਪਾਰਟੀ ਤੋਂ ਜਾਂ ਕੋਈ ਪਾਰਟੀ ਆਪਣੇ ਆਪ ਛੱਡ ਕੇ ਚਲਾ ਜਾਂਦਾ ਤੇ ਉਹ ਜਿਹੜਾ ਹੈਗਾ ਉਹ ਡੈਲੀਕੇਟ ਪਾਰਟੀ ਦਾ ਨਹੀਂ ਰਹਿ ਸਕਦਾ ਤੇ ਪਾਰਟੀ ਕੋਲੇ ਅਧਿਕਾਰ ਹੁੰਦੇ ਆ ਕਿ ਵਰਕਿੰਗ ਕਮੇਟੀ ਮਤਾ ਪਾਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਅਧਿਕਾਰਤ ਕਰਦੀ ਹੈ ਤੇ ਉਹਨਾਂ ਦੀ ਥਾਂ ਤੇ ਨਵੇਂ ਡੈਲੀਕੇਟ ਜਿਹੜੇ ਆ ਉਹ ਜਿੰਨਾ ਬਾਕੀ ਸਮਾਂ ਹਾਊਸ ਦਾ ਰਹਿੰਦਾ ਹੋਵੇ ਉਹਦੇ ਵਾਸਤੇ ਨਿਯਿਤ ਕਰਦੇ ਸੋ ਉਹਦੀ ਵੀ ਸਾਰੇ ਦੀ ਅੱਜ ਪਰਵਾਨਗੀ ਜਿਹੜੀ ਆ ਉਹ ਹੋਈ ਹੈ ਇੱਕ ਵਿਸ਼ੇਸ਼ ਤੌਰ ਤੇ ਸਾਰੀ ਕੋਰ ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਹੈ ਕਿ ਜਿਹੜੀ ਡਾਟਾ ਪੋਲਿਟਿਕਸ ਆ ਉਹ ਪੰਜਾਬ ਦੇ ਵਿੱਚ ਸਿਖਰਾਂ ਤੇ ਉੱਤੇ ਅਰਦੀ ਧਾਰਨਾ ਜਿਸ ਤਰੀਕੇ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ ਹਾਲੇ ਕਿ ਅਦਾਲਤਾਂ ਨੇ ਉਹਨਾਂ ਨੂੰ ਜਮਾਨਤਾ ਵੀ ਦਿੱਤੀਆਂ ਅਰ ਫਿਰ ਬਾੜੀ ਨੀਤੀ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਆ ਕਿ ਕਦੀ ਕੋਈ ਸਿੱਟ ਪਾ ਕੇ ਕਦੀ ਕੋਈ ਹੋਰ ਤਾਕ ਤਰੀਕਾ ਕਰਕੇ ਤੇ ਬਿਨਾ ਮਤਲਬ ਤੋਂ ਵਾਰ-ਵਾਰ ਸੰਮਣ ਕਰਕੇ ਤੇ ਪਰੇਸ਼ਾਨ ਕਰਦਿਆ ਕੋਸ਼ਿਸ਼ ਕੀਤੀ ਜਾਂਦੀ। ਕੋਰ ਕਮੇਟੀ ਨੇ ਇਸ ਜਿਹੜੀ ਮਾੜੀ ਨੀਤੀ ਹੈ ਵਨ ਡਾਟਾ ਪ੍ਰੋਟੈਕਟ ਦੀ ਸੁਪੇਤੀ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੀ ਇਹਦੀ ਡਟ ਕੇ ਜਿੱਧੀ ਕੀਤੀ ਔਰ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਕਦੀ ਇਨ੍ਹਾਂ ਗੱਲਾਂ ਤੋਂ ਡਰਿਆ ਔਰ ਨਾ ਹੀ ਕਦੀ ਘਬਰਾਇਆ ਤੇ ਨਾ ਹੀ ਅੱਗੋਂ ਇਨ੍ਹਾਂ ਗੱਲਾਂ ਤੋਂ ਡਰੇਗਾ ਬੱਝੂਗਾ ਔਰ ਇਹ ਕਲੀਅਰ ਕੀਤਾ ਕਿ ਸਾਰੀ ਪਾਰਟੀ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ ਹੈ ਇਹਦਾ ਭੜੇਖਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਸੋਰ ਕਮੇਟੀ ਤੇ ਪੂਰੀ ਪਾਰਟੀ ਸਾਰੀ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ ਇਸ ਗੱਲ ਦਾ ਭੜੇਕਾ ਜਿਹੜਾ ਉਹ ਕਿਸੇ ਕੋਈ ਹੁਣ ਤੇ ਦੂਜੀ ਅੱਜ ਜਿਹੜੀ ਸੂਬੇ ਦੀ ਬਹੁਤ ਹੀ ਬਾੜੀ ਤਰਸਯੋਗ ਹਾਲਤ ਹੈ ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਹੈ ਉਹ ਅੱਜ ਸਾਰੇ ਮੈਂਬਰਸਿਪਰਾਂ ਨੇ ਪ੍ਰਗਟ ਕੀਤੀ ਹੈ ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਹੋਰ ਕਮੇਟੀ ਦੇ ਵਿੱਚ ਵੀ ਵੀ ਅੱਜ ਕੋਈ ਪੰਜਾਬ ਦਾ ਵਿਅਕਤੀ ਚਾਹੇ ਕੋਈ ਆਮ ਇਨਸਾਨ ਹੈ ਚਾਹੇ ਕੋਈ ਬੀਬੀ ਹੈ ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ ਕੋਈ ਕਾਰੋਬਾਰੀ ਹੈ ਕੋਈ ਵਪਾਰੀ ਹੈ ਕੋਈ ਸਨਿਤਕਰ ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ ਡਰਗਸ ਦਾ ਜਿਹੜਾ ਸਿਖਰਾਂ ਦੇ ਉੱਤੇ ਆ ਸਮਗਲਿੰਗ ਜਿਹੜੀ ਆ ਜੋਰਾ ਦੇ ਉੱਤੇ ਆ ਪਰ ਭਗਵੰਤ ਬਾਣਜੀ ਦੀ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਔਰ ਡੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਰੋਧੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਵਿਚਾਰੇ ਸੋ ਇਹ ਜਿਹੜੀ ਤਰਸਯੋਗ ਹਾਲਤ ਹੈ ਉਹਦੇ ਤੇ ਸਰਕਾਰ ਨੂੰ ਤਾੜਦਾ ਕਰਦਾ ਕਿ ਜਾ ਤਾ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਕਿਉਂਕਿ ਅੱਜ ਹਾਲਤ ਐ ਕਿ ਇਥੋਂ ਇੰਡਸਟਰੀਸਟ ਭੱਜ ਗਿਆ ਪੰਜਾਬ ਚੋਂ ਇਥੋਂ ਵਪਾਰੀ ਛੱਡ ਕੇ ਭੱਜ ਰਿਹਾ ਬੱਚਿਆਂ ਨੂੰ ਕੋਈ ਆਪਣਾ ਭਵਿੱਖ ਨਹੀਂ ਨਜ਼ਰ ਆਉਂਦਾ ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਿਹਾ ਇਸ ਕਰਕੇ ਬਹੁਤ ਵੱਡੀ ਪੇਚਾਨੀ ਜਿਹੜੀ ਐ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਐ ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਣ ਵਾਸਤੇ ਕਿਹਾ ਔਰ ਇੱਕ ਕੇਸ ਕਾਲ ਤੇ ਵੀ ਚਿੰਤਾ ਪ੍ਰਗਟ ਕੀਤੀ ਐ ਕਿ ਸੁਭਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ 700 ਕਰੋੜ ਦਾ ਕਰਜ਼ਾ ਹੁਣ ਫਿਰ ਲਿਆ 3.5 ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ ਗਿਆ 65000 ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੂਬੇ ਦੇ ਉੱਤੇ ਚੜ ਗਿਆ ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾਉਣਾ ਹੈ ਕੇਂਦਰ ਦੀਆਂ ਗ੍ਰਾਂਟਾਂ ਦੇ ਵਿੱਚ ਉਹ ਸਾਡੇ ਕੋਲ ਹੈ ਨਹੀਂ ਤੇ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਬੋੜੇ ਰਹਿਗਾ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਆਉਣ ਵਾਲੇ ਸਮੇਂ ਵਾਸਤੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਉਹ ਜਵਾਨ ਹੋਏਗਾ ਇੰਨਾ ਕਿੰਨਾ ਕਰਜ਼ਾ ਉਹਦੇ ਤੇ ਹੋਏਗਾ ਸੋਚਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਇਹਨਾਂ ਸਾਰੇ ਹਾਲਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ। ਅਸੀਂ ਫਿਰ ਸਰਕਾਰ ਨੂੰ ਕਹਿੰਦੇ ਆ ਕਿ ਜਾ ਤਾਂ ਇੰਨੀ ਵੱਡੀ ਸ਼ਕਤੀ ਦਿੱਤੀ ਆ। ਜਾਤ ਪਰਫਾਰਮ ਕਰੋ ਕਿਉਂਕਿ ਜਦੋਂ ਸਰਕਾਰ ਆਈ ਸੀ ਬੜੇ ਵੱਡੇ ਵੱਡੇ ਦਮਗੇ ਤੁਸੀਂ ਬਾਰੇ ਸੀ ਪਰ ਅੱਜ ਕਿਤੇ ਸਰਕਾਰ ਨਾਲ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ ਇਸ ਕਰਕੇ ਕਰਪਸ਼ਨ ਸਿਖਰਾਂ ਦੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ ਜਾਂਦਾ ਪਰਫਾਰਮ ਕਰੇ ਜਾਂ ਛੱਡ ਕੇ ਪਾਸੇ ਬਹੁਤ ਧੰਨ ਜਿਹੜਾ ਟੈਂਪੋਰਰੀ ਇਜਲਾਸ ਹੈ ਜੀ ਡੇਟ ਵੀ ਉਹਦੀ ਨਵੰਬਰ ਦੇ ਵਿੱਚ ਅਸੀਂ ਡੇਟ ਰੱਖ ਰਹੇ ਹਾਂ ਉਹ ਜੀ ਪ੍ਰੋਪਰ ਡਾਟਾ ਦੇਖ ਕੇ ਥੋੜੇ ਦਿਨਾਂ ਤੱਕ ਕਰਦਿਆਂ ਕਿ ਕਿ ਕਿਹੜੀਆਂ ਬੈਸਟ ਸੂਟ ਕਰਦੀਆਂ ਨੇ ਕਿਉਂਕਿ ਕਈ ਵਾਰੀ ਕੋਈ ਹੋਰ ਲੱਗੇ ਇੰਪੋਰਟੈਂਟ ਦਿਨ ਆ ਜਾਂਦਾ ਉਸ ਦੇਖ ਕੇ ਡੈਰੀ ਤੇ ਸਾਰੀਆਂ ਤਿੱਜਾਂ ਉਹ ਜਲਦੀ ਪਿਆ ਕਰਦੇ ਤੇ অবজারভার ਕਿਹੜੇ ਲਗਾਏ ਜਾ ਰਹੇ ਨੇ ਉਹਦਾ ਉਹ ਜੀ ਲਿਸਟ ਅਸੀਂ ਤੁਹਾਨੂੰ ਫੇਰੇ ਤਰੀਕਾ ਚਾਰ ਹਲਕੇ ਨੇ ਚਾਰੇ ਬਾਈ ਲੈਕਸਡਾਂ ਚ ਵੱਖ-ਵੱਖ ਟੀਮਾਂ ਬਣਾਤੀਆਂ ਜਿਹੜੇ ਆਸ-ਪਾਸ ਤੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਚਠੇਦਾਰ ਨੇ ਸੀਨੀਅਰ ਲੀਡਰ ਨੇ ਹਲਕਾ ਇੰਚਾਰਜ ਨੇ ਸਭ ਦੀਆਂ ਡਿਊਟੀਆਂ ਵੰਡ ਕੇ ਚਾਰੇ ਹਲਕੇ ਦੇ ਵਿੱਚ ਲੱਗੀਆਂ ਔਰ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਚਾਰੇ ਹਲਕੇ ਦੇ ਵਿੱਚ ਅਸੀਂ ਚੋਣ ਜਿਹੜੀ ਆ ਉਹ ਲੜਨਾ ਪੰਚ ਸਿੰਘ ਸਾਹਿਬ ਨਾਲ ਇਕੱਠੇ ਹੋ ਰਹੇ 28 ਅਗਸਤ ਨੂੰ ਤੇ ਕੀ ਕਰਦੇ ਹੋ ਇਫੈਕਸ਼ਨ ਦੇਖੋ ਸਿੰਘ ਸਰਪੰנדה ਫੈਸਲਾ ਉਹਨਾਂ ਨੇ ਕਰਨਾ ਅਸੀਂ ਤੇ ਸਵੇਰ ਦੇ ਮੀਟਿੰਗ ਸੀਗੇ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਰੱਖ ਸਕਤੀ ਹੈ ਤਾਂ ਸਵਾਗਤ ਆ ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਨਾ ਇਸ ਕਰਕੇ ਉਹਦੇ ਤੇ ਮੇਰਾ ਕੋਈ ਕਮੈਂਟ ਨਹੀਂ ਕਰਦਾ ਜਦੋਂ ਵੀ ਉਹ ਮੀਟਿੰਗ ਰੱਖਣ ਚੰਗੀ ਗੱਲ ਹੈ ਉਹਨਾਂ ਨੇ ਫੈਸਲਾ ਕਰਨਾ ਬਿਕਰਮ ਸਿੰਘ ਜੀਟੀਆਰ ਦੇ ਹੱਕ ਦੇ ਵਿੱਚ ਕੋਈ ਮਰਦਰਸ਼ਨ ਜਾਂ ਕੋਈ ਰੂਪਰੇਖਾ ਤਿਆਰ ਕੀਤੀ ਦੇਖੋ ਪੂਰੇ ਚਟਾਨ ਵਾਂਗੂ ਪਾ ਕੇ ਉਹਨਾਂ ਦੇ ਨਾਲ ਖੜੀ ਆ ਚਟਾਨ ਵਾਂਗੂ ਕਹਿੰਦਾ ਮਤਲਬ ਹੁੰਦਾ ਕਿ ਇਹ ਨਾ ਸੋਚਣ ਪਈ ਸਰਦਾਰ ਬਿਕਰਮ ਸਿੰਘ ਮੇਰੇ ਠੱਕਲੇ ਕੁਝ ਵੀ ਪਾਰਟੀ ਨੂੰ ਉਹਨਾਂ ਕਰਨਾ ਪਿਆ ਪਾਰਟੀ ਨਾਲ ਕਰ ਪੰਜਾਬ ਦੀ ਇਹ ਗੱਲ ਨਹੀਂ ਸਰਕਾਰ ਵੱਲੋਂ ਵੀਆਈ ਦੀ ਜਿੰਮ ਬਣਾਇਆ ਜਾ ਰਿਹਾ 20 ਲੱਖ ਦੇਖੋ ਗੱਲ ਇਹ ਹੈ ਕਿ ਇਹ ਸਰਕਾਰ ਦੀਆਂ ਜਿਹੜੀਆਂ ਪ੍ਰਾਇੋਰਟੀਜ਼ ਹੈ ਨਾ ਉਹ ਸਾਰੀਆਂ ਹੀ ਮਿਸਪਲੇਸਡ ਹੈ ਪਹਿਲੀ ਗੱਲ ਤੇ ਨਾ ਬਿਜਮ ਜਾਂਦਾ ਟਾਈਮ ਕਿੱਥੇ ਆ ਇਹ ਤਾਂ ਮੁਲਾਕਾਤਾਂ ਹੀ ਜਾ ਕੇ ਸਾਰੇ ਜਿਹੜੇ ਦਿੱਲੀ ਕਿਉਂਕਿ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਜ਼ਮਾਨਤ ਨਹੀਂ ਮਿਲਣੀ ਤੇ ਇਹ ਮੁਲਾਕਾਤਾਂ ਹੀ ਉੱਥੇ ਬਸਾ ਕਰਨਗੇ ਇਹਨਾਂ ਨੂੰ ਕਿੱਥੇ ਤੇ ਕੋਈ ਜਮ ਜਾਂਦਾ ਹੁਣ ਇਹ ਜ਼ਰੂਰ ਹੈ ਕਿ ਹੁਣ ਪਤਾ ਵੀ ਲੋਕਾਂ ਨੇ ਭਜਾਉਣਾ ਮਾੜਾ ਮੋਟਾ ਚਲੋ ਚੰਗੀ ਗੱਲ ਦਾ ਪ੍ਰੈਕਟਿਸ ਪ੍ਰੈਕਟਿਸ ਕਰ ਲੈਣ ਕਿਉਂਕਿ ਜਨਤਾ ਹੁਣ ਭਜਾਉਣ ਨੂੰ ਤਿਆਰ ਬੈਠੀ ਹੈ। ਸ਼ਮਨ ਮੰਨ ਨੇ ਕਹਿ ਕਿ ਕਸਾ ਜੀ ਇਹ ਸੁਖਰੀ ਬਾਤ ਹੈ ਕਿ ਕਸਾ ਜੀ ਬਨਾਹੋ ਦੀ ਬਨਾਹੋ ਦੀ ਮਾਫੀ ਹੁੰਦੀ ਹੈ ਗਲਤੀ ਦੀ ਮਾਫੀ ਹੁੰਦੀ ਹੈ ਅੱਜ। ਸਰ ਉਹ ਅਸੀਂ ਕਿਸੇ ਵੀ ਇਹੋ ਦੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ। ਜੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸ਼ਰੋਗਣੀ ਅਕਾਲੀ ਦਲ ਸਮਰਪਤਾ ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਨਿੱਜੀ ਤੌਰ ਦੇ ਉੱਤੇ ਪੇਸ਼ ਕਰਕੇ ਆਇਆ ਜੋ ਅਕਾਲਤਖਬ ਸਾਹਿਬ ਦਾ ਹੁਕਮ ਹੋਏਗਾ ਸਾਨੂੰ ਪਰਵਾਹ ਨਹੀਂ ਡੈਲੀਗੇਟ ਚ ਲਾਉ ਦੇ ਵਿੱਚ ਕੀ ਕੁਝ ਹੋ ਸਕਦਾ ਕੋਈ ਕਿਹੜੇ ਲੋਕ ਆ ਸਕਦੇ ਨੇ ਕੀ ਕਰ ਨਹੀਂ ਡੈਲੀਗੇਟ ਆਉਣਗੇ ਸਾਰੇ ਸਟੇਟ ਦੇ ਡੈਲੀਗੇਟ ਡੈਲੀਗੇਟ ਸਾਡੇ 750 ਦੇ ਕਰੀਬ ਆਪਣੇ ਡੈਲੀਗੇਟ ਆ ਡੈਲੀਗੇਟ ਜਿਹੜਾ ਸਾ ਮਤਲਬ ਇਹ ਹੁੰਦਾ ਕਿ ਡੈਲੀਗੇਟ ਜਿਹੜੀ ਅਸਲੀ ਪਾਰਟੀ ਦੀ ਜਿਹੜੀ ਜਾੜਾ ਤਾਂ ਡੈਲੀਗੇਟ ਹੀ ਹੁੰਦੇ ਮੁੱਦੇ ਪੰਜਾਬ ਦੇ ਹੁੰਦੇ ਸਾਰੇ ਹੀ ਪੰਜਾਬ ਦੇ ਦੇਸ਼ ਦੀ ਰਾਜਨੀਤੀ ਸ਼੍ਰੋਮਣੀ ਕਾਲੀ ਦਲ ਨੇ ਤਾਂ ਹਮੇਸ਼ਾ ਦੇਸ਼ ਦੀ ਰਾਜਨੀਤੀ ਨੂੰ ਸੇਧ ਦਿੱਤੀ ਹੈ ਜਿਨੂੰ ਇਦਾਂ ਦੇ ਵੱਡੇ ਜਿਹੜੇ ਆ ਜਦੋਂ ਇਜਲਾਜ਼ ਹੁੰਦੇ ਆ ਤਾਂ ਉੱਥੇ ਸਾਰੀਆਂ ਵੱਡੀਆਂ ਜਿਹੜੀਆਂ ਚਰਚਾਾਂ ਦੇ ਉਹਦੇ ਕੀ ਹੋਣਾ ਚਾਹੀਦਾ ਵਿਸਤਾਰ ਦੇ ਵਿੱਚ ਠੀਕਾ ਡਿਸਕਸ ਹੋਣ ਗਿਆ ਸਾਰੇ ਵਿਜਨ ਪੂਰੀ ਤਿਆਰੀ ਨੂੰ ਦਿੱਤੀ ਤੁਹਾਨੂੰ ਵੀ ਉੱਥੇ ਕਿਹ ਚਲਦੇ ਆਗੇ ਤੁਸੀਂ ਵੀ ਆ ਕੇ ਉੱਥੇ ਜਿਹੜੇ ਉਹਦੇ ਵਿੱਚ ਸ਼ਾਮਲ ਹੋਵੋ ਇਹ ਬੜੀ دیر ਬੱਦ ਹੋਣ ਲੱਗੀ ਆ ਕਿਉਂਕਿ ਪਹਿਲਾ 1973 ਦੇ ਵਿੱਚ ਫਿਰ 78 ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜੀ ਆਲ ਇੰਡੀਆ ਕਾਨਫਰੰਸ ਹੋਈ ਸੀ ਕੁਝ ਕਾਫੀ ਥੇਰ ਬਾਅਦ ਇਸ ਤਰ੍ਹਾਂ ਦਾ ਵੱਡਾ ਇਜਲਾਸ ਜਿਹੜਾ ਉਹ ਸ਼ਰਮਣੀ ਕਨਦਲ ਜਿਹੜਾ ਕਿਉਂਕਿ ਹਾਲਾਤ ਦੇਸ਼ ਦੇ ਵੀ ਬੜੇ ਬਦਲੇ ਆ ਸੁਭਿਆ ਦੇ ਵੀ ਬਦਲੇ ਆ ਜਿਹੜਾ ਸਿੱਖ ਡਾਇਸਪੋਰਾ ਪੰਜਾਬੀ ਡਾਇਸਪੋਰਾ ਬੜੇ ਦੇਸ਼ਾਂ 'ਚ ਚਲਾ ਗਿਆ ਨੌਜਵਾਨਾਂ ਦੀਆਂ ਬੜੀਆਂ ਸਮੱਸਿਆਵਾਂ ਨੇ Dalit ਵਰਗ ਦੀਆਂ ਕਿਸਾਨੀ ਦੀਆਂ ਬਹੁਤ ਵੱਡੀਆਂ ਹੁਣ ਚੈਲੰਜਸ ਸਮੇਂ ਦੇ ਮੁਤਾਬਕ ਬਹੁਤ ਤਰੀਆਂ ਚੀਜ਼ਾਂ ਬਦਲ ਗਈਆਂ ਉਹਦੇ ਮੁਤਾਬਕ ਵਿਜਨ ਜਿਹੜੀ ਆ ਉਹ ਪੋਲੀਟਿਕਲ ਪਾਰਟੀਆਂ ਨੂੰ ਆਪਣੀ ਤਿਆਰ ਕਰਨੀ ਪੈਂਦੀ ਹੈ ਤੇ ਅਸੀਂ ਸਾਰੀ ਜਿਹੜੀ ਆਪਣੀ ਵਿਜਨ ਹੈ ਉਹਦੇ ਚ ਤਿਆਰ ਕਰਾਂਗੇ ਥੈਂਕ ਯੂ